ਗੁਰੂ ਦੀ ਧਰਤੀ ਅੰਮ੍ਰਿਤਸਰ ਵਿਖੇ ਗੁਰਦੁਆਰਾ ਬੁਰਜ ਅਕਾਲੀ ਫੁੱਲਾ ਸਿੰਘ ਦੇ ਪ੍ਰੰਗਣ ਵਿੱਚ ਜ਼ੋਹਰ-ਏ-ਸ਼ਮਸ਼ੀਰ ਸ਼ਸਤਰ ਮੁਕਾਬਲਿਆਂ ਦਾ ਵਿਸ਼ਾਲ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਗੱਤਕਾ ਅਖਾੜਿਆਂ ਦੇ ਉਸਤਾਦਾਂ ਅਤੇ ਨੌਜਵਾਨਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਸਮਾਗਮਾਂ ਨੇ ਨਾ ਸਿਰਫ ਸ਼ਸਤਰ ਵਿੱਦਿਆ ਦੀ ਰੰਗੀਨੀ ਦਿਖਾਈ, ਸਗੋਂ ਨੌਜਵਾਨ ਪੀੜ੍ਹੀ ਨੂੰ ਆਪਣੀ ਰਿਵਾਇਤੀ ਧਰੋਹਰ ਅਤੇ ਬਾਣਾ ਬਾਣੀ ਨਾਲ ਜੋੜਨ ਦਾ ਸੁਨੇਹਾ ਵੀ ਦਿੱਤਾ। ਮੁਕਾਬਲਿਆਂ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਨੇ ਗੱਤਕੇ ਦੇ ਵੱਖ-ਵੱਖ ਕੌਸ਼ਲ ਦਿਖਾਏ। ਤਲਵਾਰਬਾਜ਼ੀ, ਬਰਛੀ, ਬਾਣ, ਚੱਕਰ ਤੇ ਕਿਰਪਾਨ ਨਾਲ ਯੋਧਿਆਂ ਨੇ ਆਪਣੀ ਕਲਾਕਾਰੀਆਂ ਦਿਖਾਈਆਂ, ਜਿਸ ਨੂੰ ਵੇਖ ਕੇ ਹਾਜ਼ਰ ਸੰਗਤ ਵਾਹ-ਵਾਹ ਕਰ ਉੱਠੀ। ਇਹ ਮੁਕਾਬਲੇ ਨਾ ਸਿਰਫ ਸ਼ਸਤਰ ਵਿੱਦਿਆ ਦੇ ਗੁਣ ਸਿਖਾਉਂਦੇ ਹਨ, ਸਗੋਂ ਸਰੀਰਕ ਫੁਰਤੀ, ਹਿੰਮਤ ਅਤੇ ਅਨੁਸ਼ਾਸਨ ਦੀ ਵੀ ਪ੍ਰੇਰਣਾ ਦਿੰਦੇ ਹਨ।
ਔਰ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਮੁਕਾਬਲਿਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ, ਮੇਰਾ ਨਾਮ ਜਗਤ ਸਿੰਘ, ਮਾਸਟਰ ਜਗਤ ਸਿੰਘ ਹੈ, ਪਟਿਆਲੇ ਤੋਂ ਹਾਂ। ਤੇ ਸ਼ਸਤਰ ਵਿੱਦਿਆ ਸਭ ਤੋਂ ਪੁਰਾਣੇ ਮਤਲਬ ਅਖਾੜਾ ਹੈ ਚੱਲਦਾ। ਬੱਚੇ ਵੀ ਸਿੱਖੇ ਨੇ, ਵੱਡੇ ਵੀ ਸਿੱਖੇ ਨੇ, ਹੁਣ ਛੋਟੇ ਨੇ ਚੱਲਦੇ ਪਏ ਔਰ ਆਉਂਦੇ ਨੇ, ਬਹੁਤ ਜ਼ਿਆਦਾ ਚੱਲਦੇ ਰਹੇ ਨੇ, ਲੇਕਿਨ ਇੱਥੇ ਅਸੀਂ ਨਹੀਂ ਆ ਸਕੇ ਉਹ ਲੈ ਕੇ, ਸਾਨੂੰ ਹਾਜ਼ਰੀ ਭਰਨੀ ਪਈ ਇੱਥੇ। ਦੇਖੋ, ਸਰਦਾਰ ਮਨਜੀਤ ਸਿੰਘ ਜੀ ਜਿਹੜਾ ਕਿ ਸਾਦਾ ਬੜੀ ਕੋਸ਼ਿਸ਼ ਹੈ ਉਹਦੀ, ਜਿਹੜਾ ਕਿ ਸਾਰਿਆਂ ਨੂੰ ਬੁਲਾਉਂਦਾ, ਫਿਰ ਵੀ ਦਰਸ਼ਨ ਅਸੀਂ ਕਰ ਜਾਂਦੇ ਹਾਂ, ਦੇ ਜਾਂਦੇ ਹਾਂ, ਉਹਦੇ ਸ਼ਾਬਾਸ਼ ਹੈ। ਤੇ ਸਾਡਾ ਵੀ ਮਤਲਬ ਦਿਲ ਕਰ ਦਿੰਦਾ ਖੇਡਦਾ, ਸਾਰੇ ਚੱਲੀ ਆਉਂਦਾ। ਸੋ ਹੁਣ ਸਰਦਾਰ ਤੇਜਿੰਦਰ ਸਿੰਘ ਜੀ ਆਪ ਜੀ ਨੂੰ ਬੋਲ ਕੇ ਦੱਸਣਗੇ ਅਗਲਾ ਪ੍ਰੋਗਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਜਿਹੜੇ ਪ੍ਰੋਗਰਾਮ ਹੁੰਦੇ ਆ ਰਹੇ ਨੇ, ਮੈਂ ਕਹਿੰਦਾ ਬਹੁਤ ਹੀ ਸ਼ਲਾਘਾਯੋਗ ਨੇ, ਜਿਹੜੇ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਮੱਲ ਅਖਾੜੇ ਤੋਂ ਸ਼ੁਰੂ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਣਜੀਤ ਅਖਾੜੇ 'ਚ ਬਦਲ ਕੇ ਤੇ ਸਾਹਿਬ ਕਮਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਗ ਦੇ ਧਨੀ ਹੋਣ ਦੇ ਕਾਰਨ ਅੱਜ ਇੱਥੇ ਇਹ ਉਸੇ ਦੇ ਮੁਕਾਬਲੇ ਵਿੱਚ ਸ਼ਮਸ਼ੀਰ ਨੂੰ, ਜਿਹਦੇ ਨਾਲ ਨਿਸ਼ਾਨਾਬਾਜ਼ੀ, ਪੂਰੀ ਪਿਓਰ ਨਿਸ਼ਾਨੇਬਾਜ਼ੀ ਵੀ ਇੱਥੇ ਵਾਰ ਮਾਰਨਾ ਹੈ, ਉੱਥੇ ਹੀ ਪੈਣਾ ਹੈ। ਉਹ ਕੰਪੀਟੀਸ਼ਨ ਕਰਾ ਕੇ ਇਹ ਬੱਚਿਆਂ ਦੇ ਵਿੱਚ ਇੱਕ ਨਵਾਂ ਉਪਰਾਲਾ, ਨਵੀਂ ਜੋਸ਼ ਪੈਦਾ ਕਰ ਰਹੇ ਹਾਂ ਔਰ ਬਹੁਤ ਬਹੁਤ ਧੰਨਵਾਦ ਹੈ।
ਵੱਖ-ਵੱਖ ਫੈਡਰੇਸ਼ਨਾਂ ਵੱਲੋਂ, ਜਥੇਬੰਦੀਆਂ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਕਰਵਾਏ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸਰਮੌਰ ਸੰਸਥਾ, ਚਾਹੇ ਐਸਜੀਪੀਸੀ ਹੈ, ਚਾਹੇ ਸਰਕਾਰਾਂ ਨੇ, ਉਹ ਕਿਤੇ ਨਾ ਕਿਤੇ ਜਿਹੜੇ ਅਖਾੜੇ ਦੇ ਉਸਤਾਦ ਨੇ, ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ, ਨੌਜਵਾਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ?
ਅਸਲ ਦੇ ਵਿੱਚ ਗੱਲ ਇਹ ਆ ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿਹੜੇ ਵਧੀਆ ਖਿਡਾਰੀ ਨੇ, ਜਿਵੇਂ ਜਥੇਦਾਰ ਮਾਸਟਰ ਜਗਤ ਸਿੰਘ ਜੀ ਨੇ, ਜਥੇਦਾਰ ਮਾਸਟਰ ਗੁਰਚਰਨ ਸਿੰਘ ਜੀ ਨੇ ਮੌਜੂਦਾ, ਹੁਣ ਜਿਹੜੇ ਇਸ ਤੋਂ ਪਹਿਲਾਂ ਸਨ, ਜਾਂ ਗਿਆਨੀ ਰਣਜੀਤ ਸਿੰਘ ਜੀ ਪਟਿਆਲਾ, ਅੱਜ ਕੱਲ੍ਹ USA ਨੇ, ਤੇ ਉਹਨਾਂ ਨੇ ਵੀ ਬੜੀ ਵਧੀਆ ਵਿੱਦਿਆ ਪ੍ਰਾਪਤ ਕੀਤੀ। ਇਹਨਾਂ ਨੂੰ ਨਾਲ ਲੈ ਕੇ, ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਉਹ ਅੱਜ ਕੱਲ੍ਹ ਸੀੜੀਆਂ ਪਾ ਕੇ ਮਾਸਟਰ ਬਣੇ ਫਿਰਦੇ ਆ, ਤੇ ਉਹ ਅੱਗੇ ਕੀ ਪਤਾ ਲੱਗੇਗਾ ਬੱਚਿਆਂ ਨੂੰ?
ਜਿਹੜੇ ਨੌਜਵਾਨ ਬੱਚੇ ਅੱਜ ਕੱਲ ਯੂਨੀਵਰਸਿਟੀ 'ਚ ਗੱਤਕਾ ਆ ਗਿਆ, ਸਿੱਖ ਲੈਂਦੇ ਨੇ, ਪਰ ਅੱਗੇ ਕੋਈ ਜੋਬ ਵਗੈਰਾ ਨਹੀਂ ਹੈਗੀ, ਅੱਗੇ ਫੀਲਡ ਨਹੀਂ ਹੈਗੀ, ਤਾਂ ਕਿਉਂ ਫਿਰ ਉਹ ਗੇਮ ਨੂੰ ਚੇਂਜ ਕਰ ਲੈਂਦੇ ਨੇ?
ਬਲਰਾਜ ਸਿੰਘ 61 ਨੰਬਰ। ਭਾਈ ਮਨਜੀਤ ਸਿੰਘ ਜੀ, ਥੋੜੀ ਜਿਹੀ ਜਗ੍ਹਾ ਦਿਓ ਵਾਹਿਗੁਰੂ ਜੀ। ਸਿੰਘ ਆਂਦੇ ਪਏ ਨੇ
ਕੀ ਕਾਰਨ ਲੱਗਦਾ?
ਉਹ ਅਸਲ ਦੇ ਵਿੱਚ ਗੱਲ ਇਹ ਹੈ ਵੀ ਸਾਡੀਆਂ ਆਪਸੀ ਕਮੀਆਂ ਦੇ ਕਾਰਨ ਸਾਡੇ ਜਿਹੜੇ ਮੋਹਤਬਰ ਨੇ, ਉਹ ਨਹੀਂ ਅੱਗੇ ਕੁਝ ਕਰ ਸਕਦੇ।
ਕੈਮਰੇ ਦੇ। ਭਾਈ ਪ੍ਰਿਤਪਾਲ ਸਿੰਘ ਜੀ, ਥੋੜਾ ਜਿਹਾ ਧਿਆਨ ਦਿਓ, ਸਿੰਘ ਆ ਰਿਹਾ ਜੀ।
ਜਿਵੇਂ ਪਹਿਲਾਂ ਅਸੀਂ ਖੇਡਦੇ ਸੀਗੇ ਬਾਬਾ ਸੰਤਾ ਸਿੰਘ ਜੀ ਦੇ ਟਾਈਮ ਜਾਂ ਬਾਬਾ ਖੜਕ ਸਿੰਘ ਜੀ ਬੁੱਢੇ ਦਲ ਦੇ ਜਥੇਦਾਰ ਸੀਗੇ, ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਸੀ ਤੇ ਇੰਨਾ ਤਕੜਾ ਅਖਾੜਾ ਲੱਗਦਾ ਸੀ ਪਟਿਆਲੇ ਬਗੀਚੀ ਦੇ ਵਿੱਚ, ਤੇ ਉਹਦੇ ਵਿੱਚ ਸਾਨੂੰ ਸਪੈਸ਼ਲੀ ਬੁਲਾ ਕੇ ਕਿਸੇ ਨੂੰ 1 ਰੁਪਈਆ, ਕਿਸੇ ਨੂੰ 2 ਰੁਪਈਏ ਇਨਾਮ ਵਜੋਂ ਦਿੰਦੇ ਸੀ।
ਨਹੀਂ ਜੀ, ਲਾਈਨ ਤੋਂ ਬਾਹਰ ਡਿਸਕੁਆਲੀਫਾਈ ਆ। ਟੈਗ ਜਮਾ ਕਰਾ ਦਿਓ ਜੀ ਆਪਣਾ।
ਉਹ ਉਤਸ਼ਾਹ ਪੈਦਾ ਹੁੰਦਾ ਸੀ ਬੱਚਿਆਂ ਦੇ ਵਿੱਚ, ਤਾਂ ਕਿ ਸਾਡਾ ਵੀ ਦਿਲ ਕਰਦਾ ਸੀ ਵੀ ਅਸੀਂ ਅੱਗੇ ਜਾ ਕੇ ਕੁਝ ਬਣੀਏ, ਕੁਝ ਖੇਡੀਏ।
ਗੁਰਸ਼ਰਨਪ੍ਰੀਤ, ਗੁਰਸ਼ਰਨਪ੍ਰੀਤ ਸਿੰਘ, 62 ਨੰਬਰ।